ਮਾਮਲਾ ਥਾਣਾ ਛੇਹਰਟਾ ਅਧੀਨ ਆਉਂਦੇ ਇਲਾਕਾ ਹਰਗੋਬਿੰਦਪੁਰਾ ਦਾ ਹੈ, ਜਿੱਥੇ ਮੋਬਾਈਲ ਟਾਵਰ ਲੱਗਣ ਦਾ ਵਿਰੋਧ ਕਰਨ ਤੇ ਦੋ ਧਿਰਾਂ ਵਿਚਾਲੇ ਇੱਟਾਂ ਰੋੜੇ ਚੱਲ ਪਏ ਅਤੇ ਮਾਮਲਾ ਪੁਲਿਸ ਅਧੀਨ ਪਹੁੰਚ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਐਸਐਚਓ ਛੇਹਰਟਾ ਨਿਸ਼ਾਨ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਇਲਾਕੇ ਦੀ ਇੱਕ ਧਿਰ ਰਾਹੁਲ ਸਲਵਾਨ ਨੇ ਦੋਸ਼ ਲਾਇਆ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਰਾਜੀਵ ਸ਼ਰਮਾ, ਜੋ ਕਿ ਆਪਣੇ ਸਹੁਰੇ ਦੇ ਮਕਾਨ ਦੇ ਵਿੱਚ ਮੋਬਾਈਲ ਟਾਵਰ ਲਗਾ ਰਿਹਾ ਸੀ, ਜਿਸ ਦਾ ਵਿਰੋਧ ਕਈ ਵਾਰ ਇਲਾਕਾ ਨਿਵਾਸੀਆਂ ਦੇ ਵੱਲੋਂ ਕੀਤਾ ਗਿਆ, ਪਰ ਉਹ ਨਹੀਂ ਟਲਿਆ ਤੇ ਅੱਜ ਵੀ ਉਸ ਨੂੰ ਪੰਦਰਾਂ ਤੋਂ ਵੀਹ ਨੌਜਵਾਨਾਂ ਨੇ ਬੁਲਾ ਕੇ ਟਾਵਰ ਲਾਉਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਵਿਰੋਧ ਦੇ ਵਿੱਚ ਇਲਾਕਾ ਨਿਵਾਸੀਆਂ ਤੇ ਉਸ ਦੇ ਵੱਲੋਂ ਇੱਟਾਂ ਰੋੜੇ ਚਲਾਏ ਗਏ।
ਮੇਰਾ ਨਾਮ ਰਾਹੁਲ ਸਲਵਾਨ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਤਿੰਨ ਨੰਬਰ ਗਲੀ ਹਰਗੋਬਿੰਦ ਐਵਨਿਊ ਨੋਨੀ ਵਾਲੀ ਗਲੀ 'ਚ ਰਹਿਣ ਵਾਲਾ।
ਤੇ ਜਿਹੜੇ ਇੱਟੇ ਰੋੜੇ ਚੱਲੇ, ਕੀ ਕਰਨੇ ਜੀ?
ਇੱਟਾਂ ਰੋਲਾ ਇਸ ਤਰ੍ਹਾਂ ਕਿ ਇੱਕ ਰਾਜੀਵ ਸ਼ਰਮਾ ਜੀ ਹੈਗੇ ਆ, ਉਹਨਾਂ ਦੇ ਇਨ-ਲਾਜ਼ ਦਾ ਇਹ ਆਪਣਾ ਮਕਾਨ ਹੈ ਸਾਡੀ ਗਲੀ ਦੇ ਵਿੱਚ, ਤੇ ਉਹ ਇੱਕ ਟਾਵਰ ਲਵਾ ਰਹੇ ਆ ਆਪਣਾ ਆਪਣਾ ਜਿਹੜਾ ਆਪਣਾ ਮੋਬਾਈਲ ਟਾਵਰ ਜਿਹੜਾ ਹੁੰਦਾ। ਤੇ ਅਸੀਂ ਲਾਸਟ ਟਾਈਮ ਵੀ ਇਹਨਾਂ ਨੂੰ ਸਾਲ ਪਹਿਲਾਂ ਇੱਕ ਵੀ ਇਹਨਾਂ ਦਾ ਵਿਰੋਧ ਕੀਤਾ ਸੀ ਕਿ ਤੁਸੀਂ ਆਪਣਾ ਇਹ ਜਿਹੜਾ ਟਾਵਰ ਲਵਾ ਰਹੇ ਹੋ, ਕਿਸੇ ਦੀ ਪਰਮਿਸ਼ਨ ਦੇ ਨਾਲ ਲਵਾ ਰਹੇ ਹੋ ਕਿ ਆਪਣਾ? ਉਦੋਂ ਵੀ ਇਹਨਾਂ ਨੇ ਸਾਡੀ ਗਲੀ ਦੇ ਵਿੱਚ ਕੁਛ ਮਤਲਬ ਕਿ ਜਿਹੜੇ ਅ, ਅ, ਭਾਜੀ ਸੀ ਆਪਣੇ ਰਣਜੀਤ ਸ਼ਰਮਾ ਜੀ, ਉਹਨਾਂ ਦੇ ਬੇਟੇ ਨੇ ਵਿਰੋਧ ਕੀਤਾ ਸੀ ਇਸ ਚੀਜ਼ ਦਾ। ਇਹਨਾਂ ਦਾ ਆਲਰੇਡੀ ਇਹਨਾਂ ਨੇ ਕੀ ਕੀਤਾ ਕਿ ਉਦੋਂ ਤਾਂ ਟਾਵਰ ਬੰਦ ਹੋ ਗਿਆ, ਇਹਨਾਂ ਨੇ ਆਪਣੇ ਮੋਹਤਬਾਰ ਬੰਦੇ ਸੱਦੇ, ਸੰਜੀਵ ਖੋਸਲਾ ਜੀ ਨੂੰ ਸੱਦਿਆ ਸੀ, ਤੇ ਉਦੋਂ ਵੀ ਉਹਨਾਂ ਨੇ ਸਮਝਾਇਆ ਕਿ ਜੇ ਗਲੀ ਦੀ ਪਰਮਿਸ਼ਨ ਹੈਗੀ ਹੈ ਤਾਂ ਟਾਵਰ ਹੋਏਗਾ, ਨਹੀਂ ਤਾਂ ਨਹੀਂ ਹੋਏਗਾ। ਤੇ ਉਦੋਂ ਵੀ ਇਹਨਾਂ ਦਾ ਕੇਸ ਆਲਰੇਡੀ ਚੱਲ ਰਿਹਾ। ਅੱਜ ਇਹਨਾਂ ਨੇ ਬੜੀ ਬਦਮਾਸ਼ੀ ਕੀਤੀ ਹੈ, ਗੁੰਡਾਗਰਦੀ ਕੀਤੀ ਹੈ ਜੀ। ਬਾਹਰੋਂ ਬੰਦੇ ਬੁਲਾ ਕੇ ਵਿਦਆਊਟ ਐਨੀ ਪਰਮਿਸ਼ਨ ਦੇ ਬੰਦੇ ਚੜ੍ਹਾ ਕੇ, ਤੇ ਉਹ ਬੰਦੇ ਆ ਕੇ ਇਹ ਗਲੀ ਨੂੰ ਵਿਰੋਧਤਾ ਕੀਤੀ, ਤੇ ਉਹਨਾਂ ਨੇ ਅਗਰੋਂ ਹੱਥੀ ਪੈ ਕੇ ਇੱਟ ਰੋੜਾ ਚਲਾ, ਜਿਹਦੇ ਵਿੱਚ ਕਿਰਨ ਸ਼ਰਮਾ ਤੇ ਰਣਜੀਤ ਸ਼ਰਮਾ ਜ਼ਖਮੀ ਹੋ ਗਿਆ, ਤੇ ਰਜੀਵ ਸ਼ਰਮਾ ਨੇ ਉਹਦੇ ਕਿਰਨ ਸ਼ਰਮਾ ਦੀ ਇੱਟ ਮਾਰਤੀ ਹੈ ਕੋਠੇ ਤੋਂ।
ਕਿੰਨੇ ਲੋਕ ਸੀ ਜਿਹੜੇ ਆਏ ਸੀ ਹਮਲਾ?
ਇਹ ਦਸ ਤੋਂ ਬਾਰਾਂ ਜੀ।
ਤੇ ਪੁਲਿਸ ਆਈ ਮੌਕੇ ਤੇ?
ਹਾਂਜੀ, ਮੌਕੇ ਤੇ ਐਸਐਚਓ ਸਾਹਿਬ ਆਏ ਆ, ਇੱਕ ਸੌ ਬਾਰਾਂ ਤੇ ਕਾਲ ਕੀਤੀ ਹੈ ਜੀ ਐਸਐਚਓ ਸਾਹਿਬ ਨੇ। ਸਾਰੇ ਉਹ ਜੇ ਦੇਖਿਆ ਜਾ ਰਿਹਾ ਕਿ ਉਹ ਆਲਰੇਡੀ ਮੁੰਡੇ ਸਾਰੇ ਜਿਹੜੇ ਕ੍ਰਿਮੀਨਲ ਨਿਕਲੇ ਆ, ਰਿਕਾਰਡਡ ਹੈ।
ਮਹੱਲੇ ਦੇ ਸਾਰੇ ਵਿਰੋਧ ਕਰ ਰਹੇ ਜੀ?
ਹਾਂਜੀ, ਮੁਹੱਲੇ ਦਾ ਸਾਰੇ ਵਿਰੋਧ ਕਰ ਰਹੇ ਆ। ਅਸੀਂ ਆ ਕੇ ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿ ਰਹੇ ਆ, ਜੇ ਤੁਹਾਨੂੰ ਪਰਮਿਸ਼ਨ ਆ, ਉਹਨੂੰ ਪਰਮਿਸ਼ਨ ਰਿਟਨ ਦਿਖਾ ਦਿਓ ਤਾਂ ਲਗਵਾ ਲਓ। ਪਰਮਿਸ਼ਨ ਹੈਗੀ ਨਹੀਂ ਹੈ, ਬਦਮਾਸ਼ੀ ਤੇ ਉਤਰ ਆਏ ਆ। ਤਾਂ ਅੱਜ ਦੇਖੋ ਕਿੰਨਾ ਇੱਟ ਰੋੜਾ ਚਲਾਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਾਫੀ ਜਾਨੀ ਮਾਲੀ ਨੁਕਸਾਨ ਹੋਣਾ, ਤੇ ਕਈਆਂ ਨੇ ਲੋਕਾਂ ਨੇ, ਬੱਚਿਆਂ ਨੇ, ਲੇਡੀਜ਼ ਨੇ ਭੱਜ- ਭੱਜ ਕੇ ਜਾਨ ਬਚਾਈ ਆਪਣੀ।
ਕੋਈ ਸੀਸੀਟੀਵੀ ਵੀਡੀਓ, ਕੋਈ ਵੀਡੀਓ ਬਣਾਈ ਹੋਵੇ?
ਹਾਂਜੀ, ਥੋੜੀ ਜਿਹੀ ਬਹੁਤ ਵੀਡੀਓਜ਼ ਹੈਗੀਆਂ ਸੀ, ਉਹਦਾ ਨੂੰ ਮੌਕੇ ਤੇ ਜਨਾਬ ਹੋਣੀ ਜੋ ਬੋਲਣਗੇ, ਐਸਐਚਓ ਸਾਹਿਬ ਨੂੰ ਦੇਵਾਂਗੇ।
ਉੱਥੇ ਦੂਜੀ ਧਿਰ ਤੋਂ ਮੋਨਿਕਾ ਸ਼ਰਮਾ ਦੇ ਵੱਲੋਂ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ ਗਿਆ ਅਤੇ ਕਿਹਾ ਕਿ ਰਾਹੁਲ ਸਲਵਾਨ ਅਤੇ ਇਲਾਕੇ ਦੇ ਕੁਝ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਘਰ ਤੇ ਗੇਟ ਤੇ ਦਾਤਰ ਮਾਰੇ ਗਏ, ਇੱਟਾਂ ਰੋੜੇ ਚਲਾਏ ਗਏ ਅਤੇ ਉਹਨਾਂ ਦੇ ਵੱਲੋਂ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਮੋਨਿਕਾ ਸ਼ਰਮਾ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਹਰਗੋਬਿੰਦ ਐਵੀਨਿਊ ਛੇਹਰਟਾ ਜੀ।
ਤੇ ਕਿਹਨਾਂ ਨਾਲ ਝਗੜਾ ਹੈ ਸੜਕ?
ਸਾਡਾ ਝਗੜਾ ਜੀ ਕਿਸੇ ਨਾਲ ਆਂਢ ਗੁਆਂਢ ਨਾਲ ਨਹੀਂ ਹੈ ਜੀ, ਸਿਰਫ ਇਹ ਅ, ਜਿਹੜਾ ਜੈ ਕ੍ਰਿਸ਼ਨ ਹੈਗੇ ਸਾਡੇ ਸਾਹਮਣੇ ਗੁਆਂਢੀ ਨੇ, ਅ, ਰਣਜੀਤ ਸਿੰਘ, ਰਣਜੀਤ ਕੁਮਾਰ, ਤੇ ਇਹਨਾਂ ਦਾ ਬੇਟਾ ਸ਼ਿਵਮ ਹੈ ਇੱਕ, ਇਹਨਾਂ ਦੀ ਵਾਈਫ ਹੈ ਕਿਰਨ ਸ਼ਰਮਾ। ਇਹ ਆਏ ਦਿਨ ਸਾਡੇ ਨਾਲ ਕੋਈ ਨਾ ਕੋਈ ਪੰਗਾ ਲੈਂਦੇ ਰਹਿੰਦੇ ਨੇ ਤੇ ਮੁਹੱਲੇ ਦੇ ਵਿੱਚ ਇਹਨਾਂ ਦੇ ਲੜਾਈ ਝਗੜੇ ਆਮ ਚੱਲਦੇ ਨੇ।
ਤੁਹਾਡੇ ਨਾਲ ਕੀ ਗੱਲ ਹੋਈ, ਕਿਉਂ ਝਗੜਾ?
ਸਰ, ਸਾਡੇ ਘਰ ਵਾਈਫਾਈ ਦਾ ਬੂਸਟਰ ਲੱਗ ਰਿਹਾ ਸੀ ਜੀਓ ਦਾ ਉੱਪਰ, ਤੇ ਇਹਨਾਂ ਨੇ ਬੁਲਾ, ਸਾਡਾ ਕੰਮ ਚੱਲ ਰਿਹਾ ਸੀ ਤੇ ਇਹਨਾਂ ਨੇ ਬਾਹਰੋਂ ਗੁੰਡੇ ਬੁਲਾਏ, ਮੁੰਡੇ ਬੁਲਾ ਕੇ ਉਹਨਾਂ ਦੇ ਹੱਥ 'ਚ ਦਾਤਰ ਸੀ, ਇੱਟਾਂ ਸੀ ਤੇ ਉਹਨਾਂ ਨੇ ਚਲਾਈਆਂ, ਆ ਕੇ ਗੇਟ ਨੂੰ ਭੰਨਿਆ, ਭੰਨ ਤੋੜ ਕੀਤੀ ਗਈ ਆ ਤੇ ਸਾਰੇ ਇਹਨਾਂ ਨੇ ਬਹੁਤ ਨਜਾਇਜ਼ ਕੀਤਾ।
ਹੂੰ ਹੂੰ
ਮੰਨ ਲਓ ਇਹਨਾਂ ਨੂੰ ਕੋਈ ਕੰਪਲੇਂਟ ਸੀ ਤੇ ਇਹ ਪੁਲਿਸ ਸਟੇਸ਼ਨ ਜਾ ਸਕਦੇ ਸੀ, ਉੱਥੇ ਜਾ ਕੇ ਕੰਪਲੇਂਟ ਕਰਦੇ।
ਲੇਕਿਨ ਉਹ ਉਹ ਕਹਿੰਦੇ ਵੀ ਇਹਨਾਂ ਵੱਲੋਂ ਸਾਡੇ ਤੇ ਇੱਟੇ ਰੋੜੇ ਚਲਾਏ, ਸਾਡੇ ਸੱਟਾਂ ਵੀ ਲੱਗੀਆਂ।
ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ ਆ, ਬਿਲਕੁਲ ਚੈੱਕ ਕੀਤਾ, ਸਾਡੇ ਵੱਲੋਂ ਕੋਈ ਗੱਲ ਨਹੀਂ, ਪਹਿਲ ਨਹੀਂ ਹੋਈ, ਪਹਿਲ ਇਹਨਾਂ ਵੱਲੋਂ ਹੋਈ ਆ।
ਹੂੰ
ਜੋ ਵੀ ਪਹਿਲ ਕੀਤੀ ਗਈ ਆ, ਇਹਨਾਂ ਵੱਲੋਂ ਕੀਤੀ ਗਈ ਆ।
ਕਹਿੰਦੇ ਬਾਹਰੋਂ ਮੁੰਡੇ ਬੁਲਾਏ, ਮਹੱਲੇ ਦਾ ਕੋਈ ਨਹੀਂ ਹੋਗਾ।
ਸਰ ਨਹੀਂ, ਕੋਈ ਮੁੰਡਾ ਨਹੀਂ ਆਇਆ। ਤੁਸੀਂ ਅ, ਬੇਸ਼ੱਕ ਚੈੱਕ ਕਰ ਸਕਦੇ ਹੋ ਮੁਹੱਲੇ ਦੇ ਕੈਮਰੇ ਕਿ ਇਹਨਾਂ ਵੱਲੋਂ ਮੁੰਡੇ ਪੱਚੀ ਤੀਹ ਮੁੰਡੇ ਮੋਟਰਸਾਈਕਲਾਂ ਤੇ ਆਏ ਆ, ਜਿਨ੍ਹਾਂ ਨੇ ਆਂਦੇ ਇੱਟਾਂ ਚਲਾਉਣੀਆਂ ਸ਼ੁਰੂ ਕਰਤੀਆਂ ਤੇ ਗਾਲੀ ਗਲੋਚ ਕੀਤਾ ਹੈ। ਬਹੁਤ ਜ਼ਿਆਦਾ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਨੇ, ਬਹੁਤ ਜ਼ਿਆਦਾ ਇਹਨਾਂ ਨੂੰ ਮਤਲਬ ਬੋਲਣ ਦੀ ਸੈਂਸ ਨਹੀਂ ਹੈਗੀ ਵੀ ਕਿਸ ਤਰ੍ਹਾਂ ਬੋਲੀਦਾ ਹੈ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸਰ, ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਹਾਂ ਕਿ ਜੋ ਵੀ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇੱਕ ਰਾਹੁਲ ਸਲਵਾਨ ਹੈ, ਇੱਕ ਅ, ਆਪਣਾ ਕਿਰਨ ਸ਼ਰਮਾ ਹੈਗੀ ਆ, ਇਹਦੀ ਵਾਈਫ ਰਾਜੂ ਦੀ, ਤੇ ਨਾਲ ਇਹਦਾ ਬੇਟਾ ਸ਼ਿਵਮ ਤੇ ਅ, ਜੈ ਕਿਸ਼ਨ, ਜੋ ਕਿ ਇਹਨਾਂ ਨੇ ਮੁਹੱਲੇ ਦੇ ਵਿੱਚ ਆਤੰਕ ਮਚਾਇਆ ਹੋਇਆ।
ਪੁਲਿਸ
ਆਏ ਦਿਨ ਇਹਨਾਂ ਦੀਆਂ ਕੰਪਲੇਨਾਂ ਥਾਣੇ ਦੇ ਵਿੱਚ ਜਾਂਦੀਆਂ ਰਹਿੰਦੀਆਂ ਨੇ। ਬੇਸ਼ੱਕ ਤੁਸੀਂ ਜਾ ਕੇ ਥਾਣੇ 'ਚ ਪਤਾ ਕਰ ਸਕਦੇ ਹੋ।
ਪੁਲਿਸ ਆਈ ਮੌਕੇ ਤੇ ਬਾਅਦ ਚੋਂ?
ਹਾਂਜੀ ਸਰ, ਪੁਲਿਸ ਵਾਲੇ ਆਏ ਬਾਅਦ 'ਚ, ਉਹਨਾਂ ਨਾਲ ਗੱਲਬਾਤ ਹੋਈ ਹੈ ਤੇ ਸਾਡੀ ਇਹੋ ਮੰਗ ਆ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਬਣਦੀ, ਕਿਉਂਕਿ ਪਹਿਲ ਹਰ ਕੰਮ ਇਹਨਾਂ ਵੱਲੋਂ ਕੀਤਾ ਗਿਆ ਹੈ।
ਉੱਥੇ ਇਸ ਮਾਮਲੇ ਨੂੰ ਲੈ ਕੇ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਆ ਅਤੇ ਕਿਹਾ ਕਿ ਜੋ ਵੀ ਬਣਦੀ ਕਾਰਵਾਈ ਹੋਵੇਗੀ, ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਜਿਹੜਾ ਝਗੜਾ ਹੋਇਆ ਜੀ?
ਤੇ ਵੇਖੋ ਜੀ, ਇਹ ਟਾਵਰ ਲੱਗਣ ਤੋਂ ਝਗੜਾ ਆਇਆ, ਉਹਦੇ ਸਬੰਧ ਚ ਅਸੀਂ ਮੌਕੇ ਤੇ ਪਹੁੰਚੇ ਆ ਤੇ ਇਨਵੈਸਟੀਗੇਸ਼ਨ ਕਰ ਰਹੇ ਆ ਇਹਨਾਂ ਦੀ, ਮਤਲਬ ਕੀ ਆ ਡਿਟੇਲ ਸਾਰਾ ਵੇਖ ਰਹੇ ਹਾਂ।
ਹੂੰ ਕੋਈ ਸੱਟ
ਜਿਹੜੇ ਜਿਹਨੇ ਜਾਤੀ ਕੀਤੀ, ਉਹਦੇ ਖਿਲਾਫ ਕਾਰਵਾਈ ਕਰਾਂਗੇ।
ਇਹ ਇਹ ਜਿਹੜਾ ਝਗੜਾ ਹੋਇਆ, ਉਹਦੇ ਸੱਟ ਫੇਟ ਲੱਗੀ ਕਿਸੇ ਨੂੰ?
ਇਹਨੂੰ ਵੇਖ ਰਹੇ ਹਾਂ ਜੀ, ਇੱਕ ਤੇ ਲੱਗੀ ਹੈ ਸਿਰ 'ਚ ਤੇ ਕਰ ਰਹੇ ਹਾਂ ਇਨਵੈਸਟੀਗੇਸ਼ਨ,
ਹੂੰ ਕਿੰਨੇ ਕੁ ਲੋਕ ਕਿੰਨੇ ਕੁ ਲੋਕ ਜਿਹਨਾਂ ਦਾ ਝਗੜਾ ਹੋਇਆ ਜੀ?
ਇਹ ਵੈਰੀਫਾਈ ਕਰ ਰਹੇ ਹਾਂ ਸਾਰਾ ਜੀ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।